ਅਠਾਸੀ ਚ ਹੜ੍ਹ ਆਉਂਦੇ ਆ, ਹੁਣ ਅਠਾਰਾਂ ਚ ਆਏ ਸੀ, ਤੇਈ ਚ ਆਏ ਸੀ, ਹੁਣ ਫੇਰ ਆ ਗਏ। ਸਰਕਾਰ ਦੀ ਕਿਤੇ ਨਾ ਕਿਤੇ ਨਾਕਾਮੀ ਨਹੀਂ ਗਿਣਦੇ?
ਕੋਈ ਨਾਕਾਮੀ ਨਹੀਂ ਪੁੱਤ, ਉਹ ਆਪਦੇ ਮਿਸ਼ਨ ਦੇ ਵਿੱਚ ਕਾਮਯਾਬ ਹੋ ਰਹੀ ਆ। ਉਹਨਾਂ ਸਾਨੂੰ ਘਸਿਆਰੇ ਬਣਾਉਣਾ ਹੈ। ਜੇ ਉਹ ਜ਼ਮੀਨ ਉਸ ਤਰ੍ਹਾਂ ਨਹੀਂ ਖੋਹ ਸਕੇ ਤੇ ਇਸ ਤਰ੍ਹਾਂ ਡੋਬ ਡੋਬ ਕੇ ਮਾਰਨਗੇ ਵੀ ਇਹ ਆਪੇ ਵੇਚ ਬੂਚ ਕੇ ਚਲੇ ਜਾਣ। ਸਰਕਾਰ ਦੀ ਨੀਤੀ ਸਾਨੂੰ ਖਤਮ ਕਰਨ ਦੀ ਆ। ਤਕਰੀਬਨ ਫ਼ਿਰੋਜ਼ਪੁਰ ਤੋਂ ਜਿਹੜੀ ਰੋਪੜ ਤੋਂ ਰਾ ਇੰਨੇ ਜਿੰਨੇ ਪਿੰਡ, ਉਹ ਸਾਰਿਆਂ ਪਿੰਡਾਂ ਦੇ ਲੋਕ ਇੱਥੇ ਆਏ ਵਿਚਾਰੇ।
ਜੀ
ਸਾਰਿਆਂ ਨੂੰ ਪਤਾ ਵੀ ਜੇ ਇੱਥੋਂ ਬੰਨ ਟੁੱਟੇ ਤੇ ਫ਼ਿਰੋਜ਼ਪੁਰ ਦੇ ਵਿੱਚ ਦੋ ਘੰਟਿਆਂ 'ਚ ਪਾਣੀ ਚਲੇ ਜਾਣਾ। ਇੱਥੇ ਤਾਂ ਕਿਸੇ ਪੱਤਰਕਾਰ ਜਿਵੇਂ ਤੁਸੀਂ ਪੁੱਤ ਪੁੱਛਦੇ ਜੇ ਵੀ ਤੂੰ ਅੱਗੇ ਆਖਿਆ ਸੀ ਆ ਬੱਕਰੀਆਂ ਬੁੱਕਰੀਆਂ ਕੁਕੜੀ ਦੇ ਪੈਸੇ, ਤੇ ਉਹ ਆਂਦਾ ਤੂੰ ਇਹ ਨਾ ਜਾ ਉਹਦੇ ਨਾਲ ਸੁਖਬੀਰ ਨਾਲ ਗੱਲ ਕਰ, ਤੂੰ ਪੀਟੀਸੀ ਵਾਲਾ, ਤੈਨੂੰ ਮੈਂ ਜਵਾਬ ਦੇਣਾ। ਇਹੋ ਜਿਹੀਆਂ ਤਾਂ ਗੱਲਾਂ ਕਰਦਾ ਪੁੱਤ। ਮੂਰਖ ਤੇ ਭੰਡ ਬੰਦੇ ਕਿਹੋ ਜਿਹੇ ਹੁੰਦੇ ਆ, ਉਹਨਾਂ ਦੀ ਮਨਸ਼ਾ, ਉਹਨਾਂ ਦੀ ਮਨੋਦਸ਼ਾ ਜਿਹੋ ਜਿਹੀ ਹੁੰਦੀ ਆ, ਉਹ ਕਹਿੰਦੇ ਕੁੱਤੇ ਦੀ ਪੂਛ ਸਿੱਧੀ ਨਹੀਂ ਹੋ ਸਕਦੀ। ਇਹ ਕੋਈ ਤਿੰਨ ਕਿਲੋਮੀਟਰ ਇੱਥੋਂ ਆ, ਕਿਤਿਓਂ ਪੰਜ ਆ, ਕਿਤਿਓਂ ਚਾਰ ਆ, ਕਿਤਿਓਂ ਦੋ ਆ।
ਜੀ।
ਇੱਥੋਂ ਲੈ ਕੇ ਹਰੀਕਿਆਂ ਤੱਕ ਤਕਰੀਬ ਕਰੀਬ ਤੀਹ ਚਾਲੀ ਹਜ਼ਾਰ ਏਕੜ ਜ਼ਮੀਨ ਜਿਹੜੀ ਆ, ਜਿਹਦੇ ਵਿੱਚ ਪਸ਼ੂਆਂ ਲਈ ਪੱਠੇ ਵੀ ਨਹੀਂ ਬਚੇ।
ਭਗਵੰਤ ਮਾਨ ਕਹਿੰਦੇ ਮੈਨੂੰ ਜਿਹੜਾ ਤੁਸੀਂ ਬਾਨਵੇਂ ਜਿਤਾ ਕੇ ਹੈਲੀਕਾਪਟਰ ਦਿੱਤਾ ਸੀ ਉਹ ਮੈਂ ਦੇ ਚੱਲਿਆ, ਉਹ ਆਇਆ ਇੱਥੇ ਲੋਕਾਂ ਦੀ ਮਦਦ ਕਰਨ?
ਨਹੀਂ, ਇੱਥੇ ਕੋਈ ਨਹੀਂ ਆਇਆ ਜੀ। ਤੁਸੀਂ ਦੇਖਿਆ ਨਹੀਂ ਵੀ ਭਗਵੰਤ ਮਾਨ ਤਾਂ ਉਹ ਤਾਂ ਤਾਮਿਲਨਾਡੂ 'ਚ ਬੱਚਿਆਂ ਨਾਲ ਭੋਜਨ ਭਾਜਨ ਖਾਂਦਾ ਫਿਰਦਾ ਸੀ। ਆਪੋ ਤਾਂ ਉੱਥੋਂ ਦੀਆਂ ਵੀਡੀਓ ਆ ਰਹੀਆਂ ਤਾਮਿਲਨਾਡੂ ਦੀਆਂ।
ਜਿਹੜੇ ਇੱਥੇ ਪਰਿਵਾਰ ਰਹਿੰਦੇ ਸੀ ਉਹ ਕਿੱਥੇ ਗਏ ਜੀ?
ਉਹ ਸਾਰੇ ਪੁੱਤ ਇੱਥੇ ਬੰਧਾਂ ਤੇ ਜਾਂ ਰਿਸ਼ਤੇਦਾਰਾਂ ਕੋਲ ਇਸ ਤਰ੍ਹਾਂ ਸਾਰੇ ਇੱਥੋਂ ਲੈ ਕੇ ਤੋੜ ਸਾਰੇ ਨਿਕਲ ਗਏ ਆ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਸੱਚ ਦਾ ਸੁਨੇਹਾ ਨਾਲ ਜੁੜੇ ਹੋਏ ਹੋ। ਪਿੱਛੇ ਤੁਸੀਂ ਦੇਖ ਸਕਦੇ ਹੋ ਜਿੱਥੇ ਤੱਕ ਨਿਗਾਹ ਜਾਂਦੀ ਆ ਹੜ੍ਹਾਂ ਦੀ ਮਾਰ ਵਿੱਚ ਇਹ ਪਿੰਡ ਆਏ ਵੀ ਆ। ਬਾਪੂ ਜੀ ਸਾਡੇ ਨਾਲ ਮੌਜੂਦ ਨੇ, ਇੱਥੋਂ ਦੇ ਗੱਲਬਾਤ ਕਰਦੇ ਆ। ਬਾਪੂ ਜੀ, ਕੀ ਹਾਲਾਤ ਆ ਇਹਨਾਂ ਪਿੰਡਾਂ ਦੇ, ਕਿੰਨਾ ਨੁਕਸਾਨ ਹੋ ਚੁੱਕਿਆ ਹੁੰਦਾ?
ਪੁੱਤ ਇੱਥੋਂ ਲੈ ਕੇ ਇੱਥੋਂ ਕੋਈ ਤਿੰਨ ਕਿਲੋਮੀਟਰ ਆ ਅਸਲ ਦਰਿਆ।
ਜੀ।
ਇਹ ਕੋਈ ਤਿੰਨ ਕਿਲੋਮੀਟਰ ਇੱਥੋਂ ਆ, ਕਿਤਿਓਂ ਪੰਜ ਆ, ਕਿਤਿਓਂ ਚਾਰ ਆ, ਕਿਤਿਓਂ ਦੋ ਆ।
ਜੀ।
ਇੱਥੋਂ ਲੈ ਕੇ ਹਰੀਕਿਆਂ ਤੱਕ ਤਕਰੀਬ ਕਰੀਬ ਤੀਹ ਚਾਲੀ ਹਜ਼ਾਰ ਏਕੜ ਜ਼ਮੀਨ ਜਿਹੜੀ ਆ, ਜਿਹਦੇ ਵਿੱਚ ਪਸ਼ੂਆਂ ਲਈ ਪੱਠੇ ਵੀ ਨਹੀਂ ਬਚੇ।
ਅੱਛਾ ਜੀ।
ਬਿਲਕੁਲ ਦਸ ਦਸ ਫੁੱਟ ਪਾਣੀ ਆ ਇਹਨਾਂ ਜ਼ਮੀਨਾਂ 'ਚ।
ਜਿਹੜੇ ਇੱਥੇ ਪਰਿਵਾਰ ਰਹਿੰਦੇ ਸੀ ਉਹ ਕਿੱਥੇ ਗਏ ਜੀ?
ਉਹ ਸਾਰੇ ਪੁੱਤ ਇੱਥੇ ਬੰਧਾਂ ਤੇ ਜਾਂ ਰਿਸ਼ਤੇਦਾਰਾਂ ਕੋਲ ਇਸ ਤਰ੍ਹਾਂ ਸਾਰੇ ਇੱਥੋਂ ਲੈ ਕੇ ਤੋੜ ਸਾਰੇ ਨਿਕਲ ਗਏ ਆ। ਇੱਕ ਇੱਕ ਜੀ ਲੋਕਾਂ ਨੇ ਨਾ ਆਪਦੇ ਘਰਾਂ ਵਾਲੇ ਥਾਂ ਥੋੜੇ ਜਿਹੇ ਉੱਚੇ ਕੀਤੇ ਹੁੰਦੇ ਆ, ਇੱਕ ਇੱਕ ਅੱਧਾ ਅੱਧਾ ਜੀ ਉੱਥੇ ਵੇਲੇ ਕੁਵੇਲੇ ਵਿਚਾਰੇ ਜਾਂਦੇ ਆ। ਬੇਹੱਦ ਟਫ ਪੋਜੀਸ਼ਨ ਬਣੀ ਹੋਈ ਆ, ਬੇਹੱਦ ਟਫ।
ਬਾਪੂ ਜੀ, ਅਠਾਸੀ ਚ ਹੜ੍ਹ ਆਉਂਦੇ ਆ, ਹੁਣ ਅਠਾਰਾਂ ਚ ਆਏ ਸੀ, ਤੇਈ ਚ ਆਏ ਸੀ, ਹੁਣ ਫੇਰ ਆ ਗਏ। ਸਰਕਾਰ ਦੀ ਕਿਤੇ ਨਾ ਕਿਤੇ ਨਾਕਾਮੀ ਨਹੀਂ ਗਿਣਦੇ?
ਕੋਈ ਨਾਕਾਮੀ ਨਹੀਂ ਪੁੱਤ, ਉਹ ਆਪਦੇ ਮਿਸ਼ਨ ਦੇ ਵਿੱਚ ਕਾਮਯਾਬ ਹੋ ਰਹੀ ਆ। ਉਹਨਾਂ ਸਾਨੂੰ ਘਸਿਆਰੇ ਬਣਾਉਣਾ ਹੈ, ਜੇ ਉਹ ਜ਼ਮੀਨ ਉਤਰਾ ਨਹੀਂ ਖੋਹ ਸਕੇ ਤੇ ਇਸ ਤਰ੍ਹਾਂ ਡੋਬ ਡੋਬ ਕੇ ਮਾਰਨਗੇ ਵੀ ਇਹ ਆਪੇ ਵੇਚ ਬੂਚ ਕੇ ਚਲੇ ਜਾਣ। ਸਰਕਾਰ ਦੀ ਨੀਤੀ ਸਾਨੂੰ ਖਤਮ ਕਰਨ ਦੀ ਆ, ਉਹ ਆਪਦੇ ਟਰੈਕ ਤੇ ਸਹੀ ਚੱਲ ਰਹੇ ਆ।
ਭਗਵੰਤ ਮਾਨ ਕਹਿੰਦੇ ਮੈਨੂੰ ਜਿਹੜਾ ਤੁਸੀਂ ਬਾਨਵੇਂ ਜਿਤਾ ਕੇ ਹੈਲੀਕਾਪਟਰ ਦਿੱਤਾ ਸੀ ਉਹ ਮੈਂ ਦੇ ਚੱਲਿਆ, ਉਹ ਆਇਆ ਇੱਥੇ ਲੋਕਾਂ ਦੀ ਮਦਦ ਕਰਨ?
ਨਹੀਂ, ਇੱਥੇ ਕੋਈ ਨਹੀਂ ਆਇਆ ਜੀ। ਤੁਸੀਂ ਦੇਖਿਆ ਨਹੀਂ ਵੀ ਭਗਵੰਤ ਮਾਨ ਤਾਂ ਉਹ ਤਾਂ ਤਾਮਿਲਨਾਡੂ 'ਚ ਬੱਚਿਆਂ ਨਾਲ ਭੋਜਨ ਭਾਜਨ ਖਾਂਦਾ ਫਿਰਦਾ ਸੀ, ਆਪੋ ਤਾਂ ਉੱਥੋਂ ਦੀਆਂ ਵੀਡੀਓ ਆ ਰਹੀਆਂ ਤਾਮਿਲਨਾਡੂ ਦੀਆਂ, ਇੱਥੇ ਤਾਂ ਉਹਦੀ ਕੋਈ ਨਹੀਂ ਆਈ।
ਹੂੰ
ਇੱਥੇ ਤਾਂ ਕਿਸੇ ਪੱਤਰਕਾਰ ਜਿਵੇਂ ਤੁਸੀਂ ਪੁੱਤ ਪੁੱਛਦੇ ਜੇ ਵੀ ਤੂੰ ਅੱਗੇ ਆਖਿਆ ਸੀ ਆ ਬੱਕਰੀਆਂ ਬੁੱਕਰੀਆਂ ਕੁਕੜੀ ਦੇ ਪੈਸੇ, ਤੇ ਉਹ ਆਂਦਾ ਤੂੰ ਇਹ ਨਾ ਜਾ ਉਹਦੇ ਨਾਲ ਸੁਖਬੀਰ ਨਾਲ ਗੱਲ ਕਰ, ਤੂੰ ਪੀਟੀਸੀ ਵਾਲਾ, ਤੈਨੂੰ ਮੈਂ ਜਵਾਬ ਦੇਣਾ। ਇਹੋ ਜਿਹੀਆਂ ਤਾਂ ਗੱਲਾਂ ਕਰਦਾ ਪੁੱਤ। ਮੂਰਖ ਤੇ ਭੰਡ ਬੰਦੇ ਕਿਹੋ ਜਿਹੇ ਹੁੰਦੇ ਆ, ਉਹਨਾਂ ਦੀ ਮਨਸ਼ਾ, ਉਹਨਾਂ ਦੀ ਮਨੋਦਸ਼ਾ ਜਿਹੋ ਜਿਹੀ ਹੁੰਦੀ ਆ, ਉਹ ਕਹਿੰਦੇ ਕੁੱਤੇ ਦੀ ਪੂਛ ਸਿੱਧੀ ਨਹੀਂ ਹੋ ਸਕਦੀ ਜਿੰਨਾ ਮੈਂ ਮਰਜ਼ੀ ਪਏ।
ਕੋਈ ਪ੍ਰਸ਼ਾਸਨ ਵੱਲੋਂ ਕੋਈ ਇੱਥੇ ਮਦਦ ਕੀਤੀ ਗਈ ਹੋਵੇ?
ਅੱਜ ਪ੍ਰਸ਼ਾਸਨ ਵੱਲੋਂ ਜੇਸੀਬੀ ਆਈ ਆ ਤੇ ਉਹ ਥੱਲੇ ਜਿਹੜਾ ਖੁਰ ਖੁਰ ਕੇ ਬੰਨ ਡਿੱਗ ਰਿਹਾ ਸੀ, ਉਹਦੀ ਮੁਰੰਮਤ ਅੱਜ ਚੱਲ ਰਹੀ ਆ, ਅੱਜ ਚੱਲ ਰਹੀ।
ਅੱਜ ਚੱਲੀ ਆ? ਕਿੰਨੇ ਦਿਨਾਂ ਬਾਅਦ?
ਇਹ ਵੇਖ ਲਓ, ਅੱਜ ਪੰਦਰਾਂ ਸੋਲਾਂ ਦਿਨ ਹੋ ਗਏ ਪਾਣੀ ਆਏ ਨੂੰ।
ਸੋਲਾਂ ਦਿਨਾਂ ਬਾਅਦ ਪ੍ਰਸ਼ਾਸਨ ਪਹੁੰਚਿਆ ਇੱਥੇ।
ਹਾਂ ਬਿਲਕੁਲ, ਅੱਜ ਡੀਸੀ ਸਾਹਿਬ ਵੀ ਆਏ ਉਤਰਾਂ ਤੱਕ।
ਓਕੇ, ਕੋਈ ਹੋਰ ਕੋਈ ਆਗੂ ਆਇਆ ਹੋਵੇ ਜਿਹੜੇ ਇੱਥੋਂ ਜਿੱਤੇ ਵੀ ਨੁਮਾਇੰਦੇ ਆ, ਉਹ ਕੋਈ ਇੱਥੇ ਆ ਕੇ ਸਾਰ ਲਈ ਹੋਵੇ?
ਨਹੀਂ, ਇੱਥੇ ਨਹੀਂ, ਉਹ ਜਿੱਤੇ ਨੁਮਾਇੰਦੇ ਤੇ ਡਰਦੇ ਆਉਂਦੇ ਹੀ ਨਹੀਂ ਲੋਕਾਂ 'ਚ ਵਿਚਾਰੇ, ਉਹ ਤਾਂ ਨਹੀਂ ਨਾ ਆਉਂਦੇ, ਉਹ ਨਹੀਂ ਆਉਂਦੇ, ਇੱਥੇ ਕੋਈ ਨਹੀਂ ਆਉਂਦਾ।
ਹੂੰ ਅੱਛਾ
ਆਪ ਹੀ ਲੋਕ ਜਿਨ੍ਹਾਂ ਨੂੰ ਆ ਜਿੰਨੇ ਪਿੰਡ ਨੇ ਇੱਥੋਂ ਲੈ ਕੇ ਤਕਰੀਬਨ ਫਿਰੋਜ਼ਪੁਰ ਤੋਂ ਜਿਹੜੀ ਰੋਪੜ ਤੋਂ ਰਾ ਇੰਨੇ ਜਿੰਨੇ ਪਿੰਡ, ਉਹ ਸਾਰਿਆਂ ਪਿੰਡਾਂ ਦੇ ਲੋਕ ਇੱਥੇ ਆਏ ਵਿਚਾਰੇ।
ਜੀ।
ਸਾਰਿਆਂ ਨੂੰ ਪਤਾ ਵੀ ਜੇ ਇੱਥੋਂ ਬੰਨ ਟੁੱਟੇ ਤੇ ਫਿਰੋਜ਼ਪੁਰ ਦੇ ਵਿੱਚ ਦੋ ਘੰਟਿਆਂ 'ਚ ਪਾਣੀ ਚਲੇ ਜਾਣਾ।
ਹੂੰ ਸਾਰਾ ਰੁੜ ਜੂ।
ਇਹ ਪੋਜੀਸ਼ਨ ਇਹੋ ਜਿਹੀ ਆ, ਕਿਉਂਕਿ ਇੱਕ ਪਾਸੇ ਦਾ ਦੂਜੇ ਪਾਸੇ ਨੂੰ ਤੀਹ ਫੁੱਟ ਦਾ ਫਰਕ ਆ।
ਆ ਬੰਨ ਵੱਜੇ ਨੂੰ ਇੰਨੇ ਸਾਲ ਹੋ ਗਏ ਬਾਪੂ ਜੀ, ਸਰਕਾਰ ਨੇ ਇਹਨੂੰ ਕੋਈ ਮਜ਼ਬੂਤੀ ਦੇਣ ਦੀ ਕੋਸ਼ਿਸ਼ ਨਹੀਂ ਕੀਤੀ ਇੰਨੇ ਸਾਲਾਂ ਦੇ ਵਿੱਚ?
ਨਾ, ਜੋ ਜੋ ਕੁਛ ਕੀਤਾ ਇਹ ਲੋਕਾਂ ਨੇ ਕੀਤਾ।
ਤੀਹ ਪੈਂਤੀ ਸਾਲਾਂ ਤੋਂ ਵੱਧ ਦਾ ਸਮਾਂ ਹੋ ਗਿਆ। ਹੂੰ ਕਿੰਨੇ ਸਾਲਾਂ ਤੋਂ ਬਣਿਆ ਬੰਨ
ਇਹ ਬੰਨ ਤਿਹੱਤਰ ਚੁਹੱਤਰ ਚ ਸ਼ੁਰੂ ਹੋਇਆ।
ਤੇ ਅੱਜ ਤੱਕ ਸਰਕਾਰ ਨੇ ਇਹਨੂੰ ਪੱਕਾ ਨਹੀਂ ਕੀਤਾ?
ਨਾ ਨਾ, ਠਾ ਇਹ ਅਠਾਸੀ ਚ ਟੁੱਟਾ ਸੀ, ਇਹਦੇ ਉੱਪਰ ਦੀ ਪਾਣੀ ਲੰਘ ਗਿਆ, ਪਾਣੀ ਜ਼ਿਆਦਾ ਸੀ ਉਦੋਂ, ਇਹ ਬੰਨ ਵੀ ਚਾਰ ਪੰਜ ਫੁੱਟ ਨੀਵਾਂ ਸੀ, ਤੇ ਫੇਰ ਪਚਾਨਵੇਂ ਚ ਵੀ ਇੱਥੋਂ ਟੁੱਟ ਗਿਆ ਸੀ।
ਜੀ। ਅੱਛਾ ਜੀ।
ਉਸ ਤੋਂ ਬਾਅਦ ਫਿਰ ਲੋਕਾਂ ਨੇ ਜਦੋਂ ਮਾੜਾ ਜਿਹਾ ਵੀ ਲੱਗਦਾ ਪਤਾ, ਫਿਰ ਇੱਥੇ ਤੁਸੀਂ ਵੇਖਦੇ ਸਵੈਕਾਰ ਲੋਕ ਆਪਦੀ ਮਤਲਬ ਆਉਂਦੇ ਨੇ ਡਰਦੇ, ਤੇ ਬਹੁਤ ਸਾਰੀ ਬੜਾ ਤਕੜਾ ਇੱਥੇ ਲੋਕਾਂ ਨੇ ਮੋਰਚਾ ਲਾਇਆ ਤੇ ਬਚਾਇਆ, ਇਹ ਤੇ ਲੋਕਾਂ ਨੇ ਆਪ ਬਚਾਇਆ।
ਹੂੰ ਜੀ।
ਹੁਣ ਪ੍ਰਸ਼ਾਸਨ ਆਇਆ ਵੇਖੋ ਕਰ ਰਿਹਾ ਥੱਲੇ ਥੱਲੇ ਉਹ ਪ੍ਰਬੰਧ, ਸੇਮ ਨਾ ਪਵੇ।
ਜੀ ਜੀ। ਕਿਵੇਂ ਦੇਖਦੇ ਹੋ ਅੱਗੇ ਭਗਵੰਤ ਮਾਨ ਸਾਹਿਬ ਕਹਿੰਦੇ ਸੀਗੇ ਆ ਜਿਹੜੇ ਫਲੱਡ ਆ ਮੈਨ ਮੇਡ ਆ, ਜੇ ਪਹਿਲਾਂ ਚੋਆਂ ਦੀ ਸਫਾਈ ਹੁੰਦੀ ਜਾਂ ਦਰਿਆਵਾਂ ਦੇ ਬੰਨ ਪੱਕੇ ਹੁੰਦੇ ਜਾਂ ਪਹਿਲਾਂ ਹੀ ਥੋੜਾ ਥੋੜਾ ਪਾਣੀ ਰਿਲੀਜ਼ ਕੀਤਾ ਜਾਂਦਾ ਹੜ੍ਹ ਨਾ ਆਉਂਦੇ, ਤਾਂ ਹੁਣ ਉਹ ਕਹਿਣ ਲੱਗ ਗਿਆ ਕੁਦਰਤੀ ਆਫਤ ਆ। ਤੁਹਾਨੂੰ ਕੁਦਰਤੀ ਆਫਤ ਲੱਗ ਰਹੀ ਹੈ ਜੋ ਆ ਰੁੜੇ ਆ ਪਿੰਡ?
ਪੁੱਤ ਰਾਜੇ ਰੱਬ ਤੋਂ ਦੂਜੇ ਨੰਬਰ ਤੇ ਰਾਜਾ ਹੁੰਦਾ ਜਨਤਾ ਦਾ, ਹਨਾ?
ਜੀ।
ਉਹ ਤਾਂ ਆਪਦਾ ਕੰਮ ਜਿਵੇਂ ਡੀਸੀਆਂ ਦਾ ਕੰਮ ਹੁੰਦਾ, ਹਰ ਮੌਨਸੂਨ ਤੋਂ ਪਹਿਲੋਂ ਗਰਾਂਟਾਂ ਆਉਂਦੀਆਂ ਡੀਸੀਆਂ ਨੂੰ, ਉੱਤੋਂ ਉਹ ਮੈਨੂਅਲ ਉਹਨਾਂ ਦਾ ਬਣਿਆ ਹੁੰਦਾ ਵੀ ਤੁਸੀਂ ਜਾ ਕੇ ਇਹਨਾਂ ਦੀ ਮਰਮ ਚੈਕਿੰਗ ਕਰੋ ਵੀ ਕਿੱਥੇ ਜੇ ਕੋਈ ਕਰਨ ਵਾਲਾ ਤੇ ਕੰਮ ਉੱਥੇ ਜਾ ਕੇ ਉਹ ਬਰਸਾਤ ਤੋਂ ਪਹਿਲੋਂ ਕਰੋ, ਤੇ ਉਹ ਤਾਂ ਆਉਂਦਾ ਹੀ ਕੋਈ ਨਹੀਂ।
ਅੱਜ ਆਏ, ਅੱਜ ਡੀਸੀ ਸਾਹਿਬ ਆਇਆ ਨਾ, ਅੱਜ ਆਏ ਆ। ਵੇਖ ਲਓ ਅੱਜ ਕਿੰਨੇ ਦਿਨ ਹੋ ਗਏ ਆ।
ਜਿਹੜੇ ਬਾਪੂ ਜੀ ਪੰਜਾਬ ਦੇ ਉੱਤੇ ਲਾਤੇ ਆ ਦਿੱਲੀ ਵਾਲੇ ਰਾਘਵ ਚੱਢੇ ਵਰਗੇ, ਉਹਨਾਂ ਚੋਂ ਕੋਈ ਦਿਖ ਰਿਹਾ ਬਾਈ ਤੁਹਾਨੂੰ ਇੱਥੇ ਮਦਦ ਕਰਦਾ?
ਅਸੀਂ ਭਾਜੀ ਇਸ ਇਸ ਤੋਂ ਚਾਰ ਕਿਲੋਮੀਟਰ ਸਾਈਡ ਤੇ ਰਹਿੰਦੇ ਆ, ਉੱਥੋਂ ਅਸੀਂ ਆਪਦਾ ਝੋਨਾ ਪੁੱਟ ਕੇ ਤੇ ਇੱਥੇ ਮਿੱਟੀ ਲਿਆਂਦੀ ਹੈ। ਠੀਕ ਹੈ ਜੀ, ਸਾਨੂੰ ਕੋਈ ਪ੍ਰਸ਼ਾਸਨ ਕੋਈ ਅਜੇ ਤੱਕ ਸਾਨੂੰ ਕੁਛ ਤੇਲ ਵੀ ਨਹੀਂ ਦਿੱਤਾ।
ਦੇਖ ਲਓ ਜੀ, ਜਿਹੜੇ ਦਿੱਲੀ ਦੇ ਬਣਾਏ ਗੈਰ ਪੰਜਾਬੀ ਰਾਜ ਸਭਾ ਮੈਂਬਰ ਬਣਾਏ, ਕੋਈ ਨਹੀਂ ਆਇਆ।
ਬਿਲਕੁਲ ਬਿਲਕੁਲ, ਨਾ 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 ਨਾ, ਉਹ ਤਾਂ ਸਕੀਮਾਂ ਘੜਦੇ ਨੇ ਵੀ ਉਹ ਜਿਹੜੀ ਲੈਂਡ ਪੂਲਿੰਗ ਬਣਾ ਕੇ ਇਹਨਾਂ ਨੂੰ ਇਹਨਾਂ ਨੂੰ ਘਸਿਆਰੇ ਕਿਵੇਂ ਬਣਾਉਣਾ, ਉਹ ਤਾਂ ਇਹੋ ਜਿਹੀਆਂ ਸਕੀਮਾਂ ਕਰਦੇ ਪੁੱਤ।
ਜੀ
ਉਹ ਤਾਂ ਸਾਡੇ ਮਾਰਨ ਦੀਆਂ ਸਕੀਮਾਂ ਨਾ। ਅਸਲ ਦੇ ਵਿੱਚ ਸਾਡਾ ਗੁਨਾਹ ਇਹ ਆ ਵੀ ਸਾਡੀ ਦਸਤਾਰ ਤੇ ਦਾੜੀ ਉਹ ਸੈਂਟਰ ਨੂੰ ਚੁੱਭਦੀ ਆ, ਉਹ ਵੇਖਣਾ ਨਹੀਂ ਚਾਹੁੰਦੀ। ਅੱਜ ਅਸੀਂ ਉਹਨੂੰ ਤਿਆਗ ਦਈਏ ਤੇ ਸਾਨੂੰ ਕੋਈ ਮੁਸੀਬਤ ਨਹੀਂ ਆਏਗੀ।
ਜੀ।
ਸੱਚ ਹੈ।
ਅੱਜ ਇੱਥੇ ਸਿਮਰਨਜੀਤ ਸਿੰਘ ਮਾਨ ਆ ਕੇ ਗਏ ਨੇ ਤੁਹਾਡੇ ਕੋਲ।
ਹਾਂਜੀ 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 ਆਈ ਉਹਨਾਂ ਵੀ ਇਹੋ ਹੀ ਗੱਲਾਂ ਕਹੀਆਂ ਨੇ ਵੀ ਇਹਦੇ ਵਿੱਚ ਸਰਕਾਰ ਦੀਆਂ ਨਾਕਾਮੀਆਂ ਨੇ, ਜੋ ਸਰਕਾਰ ਦੇ ਜਿਹੜੇ ਡੀਸੀ ਨੇ, ਜੋ ਸਰਕਾਰੀ ਮੈਨੂਅਲ ਆ ਉਹਨੂੰ ਨਹੀਂ ਇਹ ਫਾਲੋ ਕਰਦੇ ਤੇ ਤਾਂ ਕਰਕੇ ਪੋਜੀਸ਼ਨ ਬਣਦੀ ਆ।
ਜੀ, ਕੀ ਕਿਹਾ ਉਹਨਾਂ ਨੇ?
ਸਰਕਾਰ ਨੂੰ ਚਾਹੀਦਾ ਜੇ ਇਹ ਆਨੇ ਇੰਨੀ ਤਰੱਕੀ ਕਰਤੀ, ਸਾਨੂੰ ਸਾਲ ਪਹਿਲੋਂ ਪਤਾ ਲੱਗ ਜਾਂਦਾ ਮੀਂਹ ਪੈਣਾ, ਤੇ ਇਹਨਾਂ ਨੂੰ ਪੰਜ ਦਿਨ ਪਹਿਲੋਂ ਨਹੀਂ ਪਤਾ ਲੱਗਦਾ ਵੀ ਅਗਲੇ ਪੰਜਾਂ ਦਿਨਾਂ 'ਚ ਕੀ ਹੋਣਾ।
ਹੂੰ
ਤਾਂ ਹੀ ਨਹੀਂ ਨਾ ਡੈਮ ਇਹਨਾਂ ਛੱਡੇ, ਨਹੀਂ ਤੇ ਡੈਮ ਖਾਲੀ ਕੀਤੇ ਹੁੰਦੇ ਆ ਕੰਮ ਬਣਨਾ ਹੀ ਨਹੀਂ, ਕਿਸੇ ਦੀ ਨੁਕਸਾਨ ਨਹੀਂ ਹੋਣਾ।
ਹੂੰ ਜੀ।
ਹੁਣ ਘੱਟ ਤੋਂ ਘੱਟ ਤੀਹ ਚਾਲੀ ਪਿੰਡ ਉੱਥੋਂ ਹਰੀਕਿਆਂ ਤੋਂ ਲੈ ਕੇ ਤੇ ਉਤਲੇ ਬੰਨੇ ਜਿਹੜੇ ਉਹ ਵੱਖਰੇ ਆ, ਚਾਲੀ ਪੰਜਾਹ ਹਜ਼ਾਰ ਰਕਬਾ ਹੋਏਗਾ ਥੱਲੇ ਸੈਣੀ ਵਾਲੇ ਤੱਕ ਜਿਹੜਾ ਸਾਰਾ ਵੇਖ ਲਓ, ਅਰਬਾਂ ਦਾ ਨੁਕਸਾਨ ਹੋ ਗਿਆ।
ਹੂੰ ਜੀ, ਧੰਨਵਾਦ। ਇਹ ਤੁਸੀਂ ਹਾਲਾਤ ਦੇਖ ਰਹੇ ਹੋ ਫ਼ਿਰੋਜ਼ਪੁਰ ਵਿੱਚ ਇਸ ਸਮੇਂ ਅਸੀਂ ਖੜੇ ਹਾਂ। ਜੇ ਸਰਕਾਰ ਇਹਨਾਂ ਗੱਲਾਂ ਨੂੰ ਸੰਜੀਦਾ ਲੈਂਦੀ, ਧਿਆਨ ਦਿੰਦੀ, ਜੇ ਕੋਈ ਹੱਲ ਕੀਤਾ ਜਾਂਦਾ ਤਾਂ ਅੱਜ ਇਹਨਾਂ ਪਿੰਡਾਂ ਦੇ ਇਹ ਹਾਲਾਤ ਨਹੀਂ ਹੋਣੇ ਸੀ, ਹਜ਼ਾਰਾਂ ਕਿੱਲਿਆਂ ਦੀ ਫਸਲ ਇਸ ਤਰ੍ਹਾਂ ਖਰਾਬ ਨਹੀਂ ਹੋਣੀ ਸੀ। ਜੁੜੇ ਰਹੋ ਸੱਚ ਦਾ ਸੁਨੇਹਾ ਦੇ ਨਾਲ। ਧੰਨਵਾਦ।